ਆ ਬਿਗ ਬੌਸ ਬੰਦ ਕਰ, ਇਹ ਕਾਪੀਰਾਈਟ ਆ ਜਾਣਾ ਮੈਨੂੰ। ਹੈਲੋ ਫਰੈਂਡਸ, ਹਾਂਜੀ ਫਰੈਂਡਸ, ਮੈਂ ਆਈ ਹੋਈ ਆਪਣੀ ਭੈਣ ਕੋਲ ਸਮਰਾਲੇ ਤੇ ਮੇਰੀ ਡਿਊਟੀ ਲੱਗੀ ਮੱਕੀ ਦੀਆਂ ਰੋਟੀਆਂ ਬਣਾਉਣ ਦੀ, ਮੂਲੀਆਂ ਪਾ ਕੇ ਅਸੀਂ ਲੱਗਿਆ ਬਣਾਉਣ। ਗੱਲ ਪੂਰੀ ਵੀ ਨਹੀਂ ਕਰਨੀ। ਆ ਲਓ ਜੀ, ਆ ਲਓ ਜੀ, ਇਹਨੂੰ ਪਰਲੇ ਚੁੱਲ੍ਹੇ ਤੇ ਰਾੜ ਲੈਂਦੇ ਆ। ਚਿਮਟਾ ਕਿੱਧਰ ਗਿਆ? ਹਲਦੀ ਵਗੈਰਾ ਪਾਏ ਤੇ ਨਾ ਕਿੰਨਾ ਸੋਹਣਾ ਰੰਗ ਬਣ ਗਿਆ। ਆਟੇ ਵਿੱਚ ਮੈਂ ਪਾਇਆ ਹੈਗਾ ਮੂਲੀਆਂ, ਧਨੀਆ, ਹਰੀਆਂ ਮਿਰਚਾਂ, ਜੋ ਆਮ ਪਾਉਂਦੇ ਆ ਵੈਸੇ ਸਾਰੇ ਜੋ ਪਾਉਂਦੇ ਨੇ, ਹੈਗਾ ਤਾਂ ਉਹੀ ਕੁਛ। ਜਮੈਣ ਪਾ ਲਈ ਸੀ ਥੋੜੀ ਜੀ। ਮਿਰਚਾਂ ਨੂੰ ਮੈਂ ਉਹਦੇ ਵਿੱਚ ਫਰਾਈ ਪੈਨ 'ਚ ਇੱਕ ਚਮਚਾ ਸਰੋਂ ਦਾ ਤੇਲ ਪਾ ਕੇ ਫਰਾਈ ਕਰਕੇ ਪਾਇਆ। ਜੇ ਅਸੀਂ ਡਾਇਰੈਕਟ ਹੀ ਐਵੇਂ ਕੱਟ ਕੇ ਖਾਂਦੇ ਆ ਤਾਂ ਸਾਡੇ ਢਿੱਡ ਦੁਖਣ ਲੱਗ ਜਾਂਦੇ ਆ ਬਈ, ਅਸੀਂ ਉਹ ਖਾ ਨਹੀਂ ਸਕਦੇ ਮਿਰਚਾਂ। ਵਿੱਚ ਥੋੜੀ ਜਿਹੀ ਹਲਦੀ ਪਈ ਆ, ਉਹਦੇ ਨਾਲ ਕਲਰ ਦੇਖੋ ਕਿੰਨਾ ਸੋਹਣਾ ਆ ਗਿਆ। ਹਾਂਜੀ ਦੱਸੋ ਜੀ, ਰੋਟੀ ਕਿਵੇਂ ਬਣੀ ਆ? ਵਧੀਆ। ਤੁਸੀਂ ਜੀ?
ਬਹੁਤ ਵਧੀਆ ਬਣੀ ਹੈ।
Thank you.
ਬਹੁਤ ਸਵਾਦ ਰੋਟੀ ਰੋਜ਼ ਬਣਾ ਕੇ ਖਿਲਾਇਆ ਕਰ ਸਾਨੂੰ।
ਅੱਛਾ ਠੀਕ ਆ, ਠੀਕ ਆ, ਓਕੇ।
ਆ ਦਿਓ ਰੋਟੀ। ਵੀਡੀਓ ਚੱਲਦੀ ਹੈ।
ਹੈਂ?
ਵੀਡੀਓ ਚੱਲਦੀ।
ਹਾਂ ਲੱਗੀ ਸੀ, ਮੈਂ ਕਿਹਾ ਮੂਹਰੇ ਖੜ ਕੇ ਬਣਾ ਕੇ ਇੱਕ ਦੇਖਾਂ ਆ। ਆ ਹਾਂਜੀ, ਫੇਰ ਆ ਗਏ ਤੁਸੀਂ? ਆ ਲਓ ਜੀ। ਅਸੀਂ ਖਾ ਕੇ ਪਰੌਂਠੇ ਪੈ ਗਏ।
ਰੈਸਟ ਕਰਦੇ ਹਾਂ ਅਸੀਂ ਆਰਾਮ ਨਾਲ।
ਹਾਂ, ਪਰੌਂਠਿਆਂ ਨੇ ਸਿੱਟ ਲਿਆ ਹੁਣ ਸਾਨੂੰ ਮੱਕੀ ਦੀਆਂ ਰੋਟੀਆਂ ਨੇ, ਪਰ ਘਿਓ ਤਾਂ ਸੱਚ ਲਾਇਆ ਨਹੀਂ ਸੀ।
ਹਾਂ ਨਾ, ਵਧੀਆ ਸਵਾਦ ਸੀਗੀ।
ਆ ਰੋਟੀਆਂ ਸਵਾਦ ਸੀ ਬਹੁਤ ਹੈ ਨਾ ਪਰ।
ਹਾਂ, ਬਹੁਤ ਸਵਾਦ ਬਣੀ।
ਹਾਂ।
ਸਿਆਲਾਂ 'ਚ ਤਾਂ ਇਹੋ ਜਿਹੀ ਬਣਾਵੇ ਸਵੇਰ ਨੂੰ।
ਹਾਂ।
ਅਸੀਂ ਤਾਂ ਇਹੋ ਜਿਹੀ ਬਣਾਉਂਦੇ ਕਦੇ ਪਰੌਂਠਾ। ਮੁੰਡਾ ਮੇਰਾ ਸਾਰਾ ਦਿਨ ਆਹੀ ਕਰਦਾ ਰਹਿੰਦਾ, ਪਰੌਂਠਾ ਵਾਲਾ, ਧਮਕਾਨੇ ਵਾਲਾ, ਗੋਭੀ ਵਾਲਾ, ਆਲੂ ਵਾਲਾ।
ਹਾਂ।
ਆਲੂ ਵਾਲਾ ਫਿਰ ਮੈਂ ਇੱਕ ਦਿਨ ਪੈਟਰਨ ਤਿਆਰ ਕਰ, ਤਿੰਨ ਦਿਨ ਇਹਨੂੰ ਉਹੀ ਪਰੌਂਠੇ ਖਿਲਾਏ।
ਅੱਛਾ।
ਮੈਂ ਮੈਂ ਤਾਂ ਰੋਜ਼ ਰੋਜ਼ ਨਹੀਂ ਹੁੰਦਾ, ਮੈਂ ਕਿਹਾ ਹੁਣ ਤਾਂ ਤਿੰਨ ਦਿਨ ਲਗਾਤਾਰ ਰੋਜ਼ ਖਾਈ ਗਿਆ ਰਹੂੰਗਾ ਰੋਜ਼।
ਪਰੌਂਠਿਆਂ ਦਾ ਤਾਂ ਸ਼ੌਕੀਨ ਆ ਪੂਰਾ ਤਰ।
ਹਾਂ, ਕੋਈ ਨਾ, ਅਸੀਂ ਵੀ ਸ਼ੌਕੀਨ ਸੀ।
ਆਹ, ਸਾਨੂੰ ਹੁਣ ਪਤਾ ਲੱਗਿਆ ਜਦ ਢਿੱਡ ਦੁਖਣ ਲੱਗਿਆ।
ਹਾਂ।
ਹਾਂਜੀ, ਪਹਿਲਾਂ ਤਾਂ ਮੈਂ ਖਾਈਆਂ ਨੇ ਰੋਟੀਆਂ, ਮੂਲੀ ਵਾਲੀਆਂ ਰੋਟੀਆਂ ਖਾ ਪੀ ਕੇ ਅਸੀਂ ਕਰ ਲਈ ਰੈਸਟ। ਫਿਰ ਸਾਡਾ ਇੱਕ ਕੰਮ ਰਹਿ ਗਿਆ ਸੀ ਭਾਈ, ਚੁੱਲ੍ਹੇ ਨੂੰ ਮਿੱਟੀ ਲਾਉਣੀ। ਹੁਣ ਇਹਨੇ ਤਾਂ ਕਦੇ ਲਾਈ ਨਹੀਂ ਮੈਨੂੰ ਲੱਗਦਾ, ਤੈਂ ਤਾਂ ਨੀ ਕਦੇ ਲਾਈ? ਕਿੰਨਾ ਚਿਰ ਹੋ ਗਿਆ ਤੈਨੂੰ ਲਾਈ ਨੂੰ ਕਦੇ? ਕਦੇ ਵੀ ਲਾਈ?
ਨਾ, ਕਦੇ ਨਹੀਂ।
ਅੱਛਾ।
ਚਿੱਲਾ ਚਲਾਉਂਦੇ ਸੀ।
ਅੱਛਾ, ਇਹਨੇ ਕਦੇ ਲਾਈ ਨਹੀਂ। ਮੈਂ ਕਿਹਾ ਚੱਲ ਮੈਂ ਲਾ ਕੇ ਦਿ- ਦਿਖਾਉਂਦੀ ਆ ਤੈਨੂੰ ਮਿੱਟੀ ਚੁੱਲ੍ਹੇ ਨੂੰ। ਚੁੱਲ੍ਹਾ ਚੁੱਲ੍ਹਾ ਸੁੰਦਰ ਬਣਾਤਾ ਮੈਂ। ਕੁੱਬ ਜਿਹਾ ਕਿੱਥੇ ਨਿਕਲਿਆ? ਉਹ ਤਾਂ ਪਹਿਲਾਂ ਦੀ ਹੀ ਹੋਣੀ ਆ ਸੁੱਕੀ ਮਿੱਟੀ ਦਾ। ਆਹਾ, ਅੱਛਾ, ਇਹ ਮੈਂ ਦੱਬਣ ਵਾਲੀ ਹੈ, ਮੈਨੂੰ ਪਿੱਛੇ ਨਹੀਂ ਨਾ ਦੀਂਦੀ।
ਹਾਂ ਹਾਂ, ਕੱਬੇ। ਹੂੰ।
ਠੀਕ ਆ।
ਰਾਈਟ। ਆ ਗਈ ਤੇਰੀ ਸਹੇਲੀ।
ਹਾਂ, ਹੋ ਗਈ ਸ਼ੁਰੂ।
ਦੇਖ ਆ ਲੈ।
आई चावल बना ली मैं चावल। कोई नहीं है, कोई नहीं, ਜਿੰਦਾ ਲੱਗਿਆ ਉੱਥੇ।
ਉਹ ਡੰਡਾ।
ਰੌਣਕ ਲਾਈ ਪਈ ਆ ਨੇ ਕੱਲ ਦੀ।
ਹਾਂਜੀ, ਆ ਜਾਣਾ ਦੀਦੀ ਨੇ ਆ ਜਾਣਾ ਫਿਰ ਤਾਂ।
ਅਸੀਂ ਤਾਂ ਕਹਿੰਦੇ ਰੌਣਕ ਲਾਈ ਪਈ ਆ।
ਹਾਂਜੀ, ਹੁਣ ਜਿੱਥੇ ਬੱਚੇ ਹੁੰਦੇ ਆਂਟੀ ਉੱਥੇ ਤਾਂ।
ਸਾਡੇ ਵੀ ਹੈਗੇ ਪਏ ਆ, ਐਵੇਂ ਹੀ ਆ।
ਹਾਂਜੀ। ਬਣਾ ਹਲੇ ਬੇਟਾ।
ਹੋਰ ਤਾਂ ਨਹੀਂ ਇਹਨੂੰ ਗੋਲ ਕਰਨ ਦੀ ਲੋੜ ਨਾ ਮੈਂ ਵਿੱਚ ਲਾਦਾ ਹੁਣ ਜਿਹੜੀ ਬਚ ਗਈ।
ਬਸ ਠੀਕ ਹੈ, ਠੀਕ ਆ।
ਉਹ ਵਿੱਚੋਂ ਭਰਤਾ ਲੈ ਮੈਂ ਜਮਾ ਮਾੜਾ ਮੋਟਾ। ਮੇਰਾ ਸ਼ੌਲ ਦੇ ਲੈ ਕਿੱਥੇ ਚੱਲ ਗਿਆ ਫੇਰ।
ਹਾਂ ਹਾਂ ਹਾਂ।
ਧੂਪ ਹੈ।
ਲੋਹੇ ਦੇ ਚੁੱਲ੍ਹੇ ਨੂੰ ਮਿੱਟੀ ਔਖੀ ਆ। ਆ ਕਾਹਦੇ ਵਾਲਾ ਤਸਲਾ ਕਿੰਨੇ ਵਿੱਚ ਹੱਥ ਉਹ ਹੁੰਦੇ ਆ।
ਇਹ ਸਾਡੇ ਜਿਹੜੇ ਕਿਰਾਏਦਾਰ ਹੁੰਦੇ ਨੇ, ਭੱਜ ਜਾਂਦੇ ਨੇ ਸਮਾਨ ਛੱਡ ਕੇ, ਕਿਰਾਏ ਦੇ ਕੇ ਨੀ ਜਾਂਦੇ।
ਇਹ ਸੀਮਟ ਵਾਲਾ, ਅੱਛਾ।
ਫਿਰ ਉਹਨਾਂ ਦਾ ਸਮਾਨ ਹੀ ਸਾਡੇ ਕੋਲ ਰਹਿ ਜਾਂਦਾ।
ਸੀਮੈਂਟ ਜੰਮਿਆ ਹੋਇਆ ਵਿੱਚ, ਉਹ ਹੱਥਾਂ ਨੂੰ ਉਹ ਵੱਢਦਾ।
ਜੇ ਅਸੀਂ ਕਰਨਾ ਚਾਹੀਏ ਤਾਂ ਹੁਣ ਅਸੀਂ ਆਰਾਮ ਨਾਲ ਮਿਸਤਰੀ ਪੁਣੇ ਦਾ ਕੰਮ ਕਰ ਸਕਦੇ, ਸਾਡੇ ਕੋਲ ਥੈਲਾ ਭਰਿਆ ਪਿਆ।
ਇੰਨਾ ਸਮਾਨ ਪਿਆ। ਥੋੜੀ ਜਿਹੀ ਘੱਟ ਗਈ ਮਿੱਟੀ।
ਸੋ ਕੋਈ ਨਾ, ਬਥੇਰੀ ਸਰ ਗਿਆ। ਉੱਪਰੋਂ ਸਹੀ ਹੋਣਾ ਚਾਹੀਦਾ, ਥੱਲੇ ਕੋਈ ਚੱਕਰ ਨਹੀਂ ਹੈ।
ਹਾਂ ਚਲੋ।
ਆਪਾਂ ਕਿਹੜਾ ਰੋਜ਼ ਬਾਲਣ।
ਫਿਰ ਹੁਣ ਇਹਨੂੰ ਗੋਹਾ ਮਿੱਟੀ ਵੀ ਨਹੀਂ ਪੈਣੀ ਦਿੱਤਾ।
ਨਾ ਗੋਹਾ ਮਿੱਠਾ ਨਾ ਕੁਝ ਹੋਰ।
ਇਉਂ ਕਰੀ,
ਹਾਂ।
ਮਿੱਟੀ ਆਹੀ ਲਾਲ ਭਿਓ ਕੇ ਤੇ
ਹੂੰ, ਲਾਲ ਹੈ ਨਹੀਂ ਮਿੱਟੀ ਤਾਂ ਇੰਨੀ ਕੁ ਸੀਗੀ।
ਉਹ ਤਾਂ ਉੱਥੇ ਹੀ ਪੱਟ ਲਈ।
ਉੱਥੋਂ ਉੱਥੋਂ ਤੁਲਸੀ ਮਾਤਾ ਕੋਲੋਂ।
ਮਾੜੀ ਮੋਟੀ ਜਿਹੀ ਡੱਕ ਹੈ।
ਦੇਖਿਓ ਜਵਾਕ ਜਿਹਾ ਇਕੱਲਾ ਹੀ ਬੈਠਾ ਬਸ ਜਾਂਦਾ।
ਹੂੰ ਹੂੰ।
ਹੈਲੋ ਹੈਲੋ।
ਰੋ ਰੋ ਕੇ ਮੈਂ ਕਿਹਾ ਕੱਢਿਆ ਪਿਆ ਅੱਖਾਂ ਚੋਂ ਕੱਜਲ। ਮਤਲਬ ਇਹਨੂੰ ਨਾ ਗਾੜੀ ਜੀ ਕਰਕੇ ਜਰਾਬ ਦੇ ਨਾਲ ਇਹਦੇ ਉੱਤੇ ਆਲੇ ਦੁਆਲੇ ਫੇਰਦੀ ਇੱਕ ਵਾਰ, ਇਹਦੀ ਆਹ ਲੁੱਕ ਜੂਗੀ ਜਿਹੜੀ ਆਲੇ ਦੁਆਲੇ ਖਿੰਡਿਆ ਜਾਂ ਸਿਰ ਖਿੰਡਿਆ ਜੇ ਤੂੜੀ ਲੱਗਦੀ ਹੁੰਦੀ ਆ।
ਹੂੰ ਹੂੰ ਹੂੰ।
ਇਹ ਫਿਰ ਸਾਫ ਸਾਫ ਜਿਹਾ ਹੋ ਜਾਊਗਾ। ਆਹ ਸਿਰ ਖਿੰਡੀ ਜਿਹੀ ਨਹੀਂ ਲੱਗੂ ਫਿਰ।